ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਬਣਾਉਣੀਆਂ ਨੇ ਸ਼ਿਮਲਾ ਮਿਰਚਾਂ ਭਰ ਕੇ। ਇਹਨਾਂ ਨੂੰ ਜਿਹੜਾ ਉੱਪਰ ਡੰਡੀ ਵਾਲੀ ਸਾਈਡ ਹੁੰਦੀ ਆ, ਉਧਰੋਂ ਕੱਟ ਕੇ ਇਹਦੇ ਵਿੱਚੋਂ ਚਾਕੂ ਨਾਲ ਠੀਕ ਕਰ ਲਿਆ, ਮਤਲਬ ਜੋ ਸੀਗਾ ਉਹ ਵਿੱਚੇ ਖੋਖਲਾ ਕਰਤਾ ਇਹਨੂੰ। ਹੁਣ ਇਹਦੇ ਵਿੱਚ ਭਰਾਂਗੇ ਆਪਾਂ ਮਸਾਲਾ। ਇਹ ਗ੍ਰਾਈਂਡ ਕਰਾਂਗੇ ਲਸਣ, ਹਰੀ ਮਿਰਚ, ਅਦਰਕ, ਪਿਆਜ਼ ਤੇ ਟਮਾਟਰ। ਥੋੜਾ ਜਿਹਾ ਇਹਨਾਂ ਨੂੰ ਮੋਟਾ ਹੀ ਰੱਖਾਂਗੇ। ਨਮਕ, ਜਿੰਨੀਆਂ ਕੁ ਮਿਰਚਾਂ ਨੇ ਤੇ ਤੁਹਾਡਾ ਮਸਾਲਾ ਉਸ ਹਿਸਾਬ ਨਾਲ ਪੈ ਜਾਏਗਾ। ਹਲਦੀ। ਇਹ ਮਸਾਲਾ ਗ੍ਰਾਈਂਡ ਕਰ ਲਿਆ ਤੇ ਇਸ ਨੂੰ ਚਮਚ ਦੇ ਨਾਲ ਇਹਨਾਂ ਦੇ ਵਿੱਚ, ਮਿਰਚਾਂ ਦੇ ਵਿੱਚ ਇਸ ਤਰ੍ਹਾਂ ਪੂਰੀਆਂ ਭਰ ਲਾਂਗੇ ਸਾਰੀਆਂ ਮਿਰਚਾਂ। ਇਹ ਮਿਰਚਾਂ ਭਰ ਕੇ ਤਿਆਰ ਹੋ ਗਈਆਂ ਤੇ ਹੁਣ ਆਪਾਂ ਪੈਨ ਲਵਾਂਗੇ ਥੋੜਾ, ਜਿਹਦਾ ਤਲਾ ਚੌੜਾ ਹੋਵੇ, ਜਾਂ ਕੜਾਹੀ ਲੈ ਲਓ, ਤੇ ਇਹਦੇ ਵਿੱਚ ਓਨਾ ਕੁ ਹੀ ਤੇਲ ਪਾਵਾਂਗੇ ਸਰੋਂ ਦਾ ਜਿੰਨਾ ਕੁ ਆਪਾਂ ਤੜਕੇ ਲਈ ਪਾਉਂਦੇ ਆ। ਬਹੁਤਾ ਜ਼ਿਆਦਾ ਨਹੀਂ ਪਾਉਣਾ, ਥੋੜਾ ਬਹੁਤਾ ਵੱਧ ਪਾ ਲਓ ਬਸ ਵੀ, ਤਾਂ ਕਿ ਥੋੜੀ ਜਿਹੀਆਂ ਮਿਰਚਾਂ ਚੰਗੀ ਤਰ੍ਹਾਂ ਇਹਦੇ ਵਿੱਚ ਬਣ ਜਾਣ। ਤੇਲ ਗਰਮ ਹੋ ਗਿਆ ਤੇ ਗੈਸ ਸਿਮ ਕਰਤਾ। ਹੁਣ ਇੱਕ ਇੱਕ ਮਿਰਚ ਇਹਦੇ ਵਿੱਚ ਰੱਖ ਦਾਂਗੇ। ਜਦੋਂ ਪਲਟਾਂਗੇ, ਫਿਰ ਉੱਪਰ ਵਾਲੀਆਂ ਮਿਰਚਾਂ ਨੂੰ ਨੀਚੇ ਕਰ ਦਾਂਗੇ ਤੇ ਨੀਚੇ ਵਾਲੀਆਂ ਨੂੰ ਉੱਪਰ ਲੈ ਆਵਾਂਗੇ। 2-3 ਮਿੰਟ ਬਾਅਦ ਜਿਹੜੀਆਂ ਨੀਚੇ ਸੀ ਮਿਰਚਾਂ, ਉਹਨਾਂ ਨੂੰ ਉੱਪਰ ਲਿਆਵਾਂਗੇ ਤੇ ਉੱਪਰ ਵਾਲੀਆਂ ਨੂੰ ਨੀਚੇ ਕਰ ਦਾਂਗੇ। ਤੇਲ ਇਹ 'ਚ ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਮਿਰਚਾਂ ਆਪਣਾ ਹੀ ਪਾਣੀ ਛੱਡ ਦਿੰਦੀਆਂ ਨੇ ਤੇ ਉਹਦੇ ਵਿੱਚ ਐਨ ਵਧੀਆ ਬਣ ਜਾਂਦੀਆਂ ਨੇ। ਬਸ ਜਿਹੜੀਆਂ ਇਹਨਾਂ ਨੂੰ ਇਸੇ ਤਰ੍ਹਾਂ ਸਾਰੀਆਂ ਨੂੰ ਉੱਪਰ ਨੀਚੇ ਕਰ ਦਾਂਗੇ। ਦੋ ਤਿੰਨ ਵਾਰ ਇਹਨਾਂ ਨੂੰ ਪਲਟ ਦਾਂਗੇ ਤੇ ਹੁਣ ਇਹਨਾਂ ਨੂੰ ਨੰਗਾ ਰੱਖਾਂਗੇ। ਇਹ ਜਿਹੜਾ ਵਿੱਚ ਪਾਣੀ ਹੈ, ਇਹ ਸਾਰਾ ਉੱਡ ਜਾਏਗਾ। ਮਸਾਲਾ ਵਿੱਚ ਕੁਛ, ਇਹ ਮਿਰਚਾਂ ਉਹ ਕਰ ਲੈਣਗੀਆਂ, ਐਡਜਸਟ ਕਰ ਲੈਣਗੀਆਂ ਆਪਣੇ 'ਚ, ਤੇ ਫਿਰ ਥੋੜੀ ਦੇਰ ਚ ਬਸ ਇਹ ਵਧੀਆ ਬਣ ਜਾਣਗੀਆਂ।
ਭਰਮੀਆਂ ਮਿਰਚਾਂ ਹੋ ਗਈਆਂ ਤਿਆਰ ਬਣ ਕੇ। ਆ ਦੇਖੋ, ਜਿਹੜਾ ਮਸਾਲਾ ਸੀਗਾ ਮਾੜਾ ਮੋਟਾ ਹੇਠਾਂ, ਬਸ ਉਹ ਜਿਵੇਂ ਨੀਚੇ ਤੋਂ ਹਿਲਾਈ ਗਏ ਸੀਗੇ ਤੇ ਇਹਨਾਂ ਦੇ ਪਾਸਾ ਥੋੜਾ ਥੋੜਾ ਪਲਟ ਗਏ ਸੀ ਤੇ ਹੁਣ ਵਧੀਆ ਬਣ ਗਿਆ। ਸਵਾਦ ਬਣਦੀਆਂ ਨੇ ਬਹੁਤ। ਬਣਾ ਕੇ ਦੱਸਿਓ ਜਰੂਰ ਕਿਸ ਤਰ੍ਹਾਂ ਦੀਆਂ ਬਣੀਆਂ ਨੇ, ਕਮੈਂਟ ਕਰਿਓ। ਧੰਨਵਾਦ ਸਾਰਿਆਂ ਦਾ, ਪਿਆਰ ਭਰੀ ਸਤਿ ਸ੍ਰੀ ਅਕਾਲ।